ਘਰੋਂ ਜਿਸ ਮੁੰਡੇ ਨੂੰ ਬੇਦਖਲ ਕੀਤਾ ਜਾਂਦਾ ਹੈ, ਉਸ ਦੀ ਪ੍ਰੇਮਿਕਾ ਵੱਲੋਂ ਆਪਣੇ ਹੀ ਸਾਥੀਆਂ ਨਾਲ ਪ੍ਰੇਮੀ ਦੇ ਘਰ ਤੇ ਹਮਲਾ ਕਰ ਇੱਟਾਂ ਰੋੜੇ ਵਰਸਾਏ ਜਾ ਰਹੇ ਨੇ। ਇਹ ਮਾਮਲਾ ਲੁਧਿਆਣੇ ਦਾ ਹੈ ਅਤੇ ਲੜਕੀ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਦੱਸਦੇ ਹਾਂ ਇਸ ਰਿਪੋਰਟ ਵਿੱਚ। ਦੱਸਦੇ ਕਿ ਮੁਹੱਲਾ ਗੀਤਾ ਨਗਰ ਦੇ ਵਿੱਚ ਇੱਕ ਘਰ ਤੇ ਕੁਝ ਲੋਕਾਂ ਵੱਲੋਂ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਵੱਲੋਂ ਦੱਸਿਆ ਗਿਆ ਕਿ ਉਹਨਾਂ ਦਾ ਇੱਕ ਸਾਹਿਲ ਨਾਮ ਦਾ ਲੜਕਾ ਹੈ, ਜਿਸ ਦੀ ਕਿਸੇ ਲੜਕੀ ਨਾਲ ਜਾਣ ਪਹਿਚਾਣ ਸੀ, ਜਿਸ ਕਾਰਨ ਉਹਨਾਂ ਦੇ ਵੱਲੋਂ ਆਪਣੇ ਲੜਕੇ ਨੂੰ ਘਰੋਂ ਬੇਦਖਲ ਕਰ ਦਿੱਤਾ ਗਿਆ, ਬਾਹਰ ਕੱਢ ਦਿੱਤਾ ਗਿਆ। ਉਸ ਸਮੇਂ ਤੋਂ ਹੀ ਉਹਨਾਂ ਦਾ ਲੜਕਾ ਉਹਨਾਂ ਉਸ ਲੜਕੀ ਦੇ ਨਾਲ ਰਹਿ ਰਿਹਾ ਹੈ ਅਤੇ ਅਚਾਨਕ ਉਸ ਲੜਕੀ ਦੇ ਵੱਲੋਂ ਉਹਨਾਂ ਦੇ ਘਰ ਆ ਕੇ ਹੰਗਾਮਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਉਹਨਾਂ ਲੜਕੇ ਬਾਰੇ ਪੁੱਛਣਾ ਸ਼ੁਰੂ ਕਰ ਦਿੱਤਾ ਤਾਂ ਜਦੋਂ ਉਹਨਾਂ ਦੇ ਵੱਲੋਂ ਆਪਣੇ ਲੜਕੇ ਦੇ ਉਸ ਲੜਕੀ ਦੇ ਕੋਲ ਹੋਣ ਦੀ ਗੱਲ ਕਹੀ ਗਈ ਤਾਂ ਉਹ ਭੜਕ ਜਾਂਦੀ ਹੈ, ਉਹਨਾਂ ਦੇ ਘਰ ਤੇ ਇੱਟਾਂ ਰੋੜਿਆਂ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੰਦੀ ਹੈ। ਉਹਨਾਂ ਵੱਲੋਂ ਆਪਣੇ ਲੜਕੇ ਨੂੰ ਘਰ ਅੰਦਰ ਲੁਕੋ ਕੇ ਰੱਖਿਆ ਹੋਇਆ ਹੈ ਅਤੇ ਉਸ ਲੜਕੀ ਦੇ ਵੱਲੋਂ ਸਾਹਿਲ ਨੂੰ ਲੱਭਣ ਦੇ ਬਹਾਨੇ ਉਹਨਾਂ ਦੇ ਘਰ ਰਹਿੰਦੇ ਕਿਰਾਏਦਾਰਾਂ ਦੇ ਕਮਰਿਆਂ ਦੇ ਤਾਲੇ ਤੱਕ ਤੋੜ ਦਿੱਤੇ ਗਏ। ਜਦੋਂ ਉਹਨਾਂ ਦਾ ਲੜਕਾ ਨਾ ਮਿਲਿਆ ਤਾਂ ਉਹ ਲੋਕ ਉਸ ਨੂੰ ਦੁਬਾਰਾ ਆਉਣ ਦੀਆਂ ਧਮਕੀਆਂ ਦਿੰਦੇ ਫਰਾਰ ਹੋ ਗਏ। ਉਹਨਾਂ ਦੇ ਵੱਲੋਂ ਥਾਣਾ ਟਿੱਬਾ ਦੀ ਪੁਲਿਸ ਨੂੰ ਆਪਣੇ ਘਰ ਤੇ ਹੋਏ ਹਮਲੇ ਦੀ ਸੂਚਨਾ ਦੇਣ ਤੋਂ ਬਾਅਦ ਮੰਗ ਕੀਤੀ ਗਈ ਹੈ, ਉਹਨਾਂ ਦੇ ਘਰ ਤੇ ਹਮਲਾ ਕਰਨ ਦੇ ਚੱਲਦੇ ਹਮਲਾਵਰਾਂ ਜਿਹੜੇ ਲੋਕਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤਾ ਜਾਵੇ। ਉਹਨਾਂ ਨੂੰ ਸ਼ੱਕ ਹੈ ਉਕਤ ਲੋਕਾਂ ਵੱਲੋਂ ਹੀ ਉਹਨਾਂ ਦੇ ਲੜਕੇ ਨੂੰ ਕਿਧਰੇ ਗਾਇਬ ਕੀਤਾ ਹੋਇਆ ਹੈ। ਦੂਜੇ ਪਾਸੇ ਜਦੋਂ ਲੜਕੀ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਮੰਨਿਆ ਉਸਦੇ ਉਹਨਾਂ ਦੇ ਲੜਕੇ ਨਾਲ ਸਬੰਧ ਸਨ, ਉਹਨਾਂ ਦੀ ਮੁਲਾਕਾਤ ਇੱਕ ਪਾਰਕ ਦੇ ਵਿੱਚ ਹੋਈ ਸੀ। ਹੁਣੇ ਉਹਨਾਂ ਦਾ ਲੜਕਾ ਕੁਝ ਦਿਨ ਤੋਂ ਉਸ ਕੋਲ ਨਹੀਂ ਆ ਰਿਹਾ, ਜਿਸ ਦੀ ਤਲਾਸ਼ ਵਾਸਤੇ ਉਹ ਲੜਕੇ ਦੇ ਘਰ ਚਲੀ ਗਈ। ਗੁੱਸੇ ਦੇ ਵਿੱਚ ਆ ਕੇ ਹੀ ਉਸਨੇ ਲੜਕੇ ਦੇ ਜਿਹੜੇ ਮਾਪਿਆਂ ਦੇ ਘਰ ਤੇ ਇੱਟਾਂ ਮਾਰੀਆਂ ਨੇ ਅਤੇ ਹੁਣ ਉਹ ਉਸ ਲੜਕੇ ਨਾਲ ਨਹੀਂ ਰਹਿਣਾ ਚਾਹੁੰਦੀ।
ਆਪ ਕੁੜੀ ਦੇ ਪਰਿਵਾਰ ਵੱਲੋਂ ਚੱਲੇ ਜੀ।
ਤੇ ਉਹਨਾਂ ਦਾ ਜਿਹੜੇ ਪਰਿਵਾਰ ਹੈ ਉਹ ਕਿੱਥੇ ਰਹਿੰਦਾ, ਕੀ ਨਾਮ ਉਹਨਾਂ ਦਾ?
ਉਹ ਪੁਨੀਤ ਨਗਰ ਰਹਿੰਦਾ ਜੀ ਕਿਰਾਏ ਤੇ।
ਕੀ ਨਾਮ ਹੈ ਜੀ ਉਹਨਾਂ ਦਾ?
ਕਿਸ਼ਨਪਾਲ।
ਕਿਸ਼ਨ ਪਾਲ। ਉਹਦੇ ਨਾਲ ਕੌਣ ਕੌਣ, ਕਿੰਨੇ ਕੁ ਬੰਦੇ ਆਏ ਸੀ ਇੱਥੇ?
ਤਿੰਨ ਜਨਾਨੀਆਂ ਸੀ, ਬਾਕੀ ਬੰਦੇ ਹੀ ਸੀ।
ਪਛਾਣਦੇ ਹੋ ਜਿਹੜੇ ਜਿਹੜੇ ਆਏ ਸੀ?
ਹਾਂ, ਪਛਾਣਾਂਗੇ ਜੀ ਅਸੀਂ।
ਕੀ ਕੀ ਨਾਮ ਹੈ ਜੀ ਜਿਹਨੇ ਜਿਹੜੇ ਜਿਹਨਾਂ ਨੂੰ ਜਾਣਦੇ?
ਇੱਕ ਬਿੱਲੋ ਆ ਦੀ ਮਾਂ ਵਾ, ਪਿਓ ਆ ਤੇ ਦੋ ਭੈਣਾਂ।
ਤੇ ਇੱਥੇ ਕਿੰਨੇ ਕੁ ਵਜੇ ਆਏ ਸੀ, ਕਿੰਨੇ ਵਜੇ ਦੀ ਗੱਲ?
ਭਰਾ ਵੀ ਸੀ ਚਾਚਾ।
ਕਿੰਨੇ ਵਜੇ ਦੀ ਗੱਲਬਾਤ ਹੈ ਜੀ?
ਇਹ ਸਾਢੇ ਬਾਰਾਂ ਵਜੇ ਦੀ ਰਾਤ।
ਸਾਢੇ ਬਾਰਾਂ ਵਜੇ?
ਹਾਂਜੀ।
ਤੇ ਆ ਕੇ ਉਹਨਾਂ ਨੇ ਇੱਟ ਪੱਥਰ ਚਲਾਏ?
ਇੱਟ ਪੱਥਰ ਚਲਾਏ ਜੀ, ਬਾਂਦਰ ਵੀ ਚਲਾਏ ਆ, ਤਾਲੇ ਤੋੜੇ ਆ ਭਈਆਂ ਦੇ।
ਕਾਰਨ ਕੀ ਹੈ ਜੀ ਇੱਟ ਪੱਥਰ ਚਲਾਉਣ ਦਾ, ਵਜ੍ਹਾ ਕੀ?
ਇਹਨਾਂ ਜੀ ਆਪਣੇ ਹੱਕ 'ਚ ਰੱਖਿਆ ਕੁੜੀ ਨੂੰ ਫਸਾ ਕੇ, ਕੁੜੀ ਨੂੰ, ਮੁੰਡੇ ਨੂੰ, ਸਾਡੇ ਨੂੰ, ਮੁੰਡੇ ਨੂੰ।
ਤੁਹਾਡਾ ਮੁੰਡਾ ਕੀ ਨਾਮ ਉਹਦਾ?
ਸਾਹਿਲ।
ਤੁਹਾਡਾ ਪੁੱਤਰ ਹੈ?
ਹਾਂਜੀ।
ਕੀ ਨਾਮ ਉਹਦਾ?
ਸਾਹਿਲ।
ਤੇ ਸਾਹਿਲ ਕਿੱਥੇ ਹੈ ਇਸ ਟਾਈਮ?
ਐਵੇਂ ਪਤਾ ਨਹੀਂ ਜੀ, ਉਹਨਾਂ ਦੇ ਕੋਲ ਹੀ ਆ ਮੁੰਡਾ।
ਤੁਹਾਡੇ ਘਰੋਂ ਕਿੰਨੀ ਦੇਰ ਪਹਿਲਾਂ ਚੱਲ ਗਿਆ ਸੀ ਉਹ ਮੁੰਡਾ?
ਇਹ ਦੋ ਤਿੰਨ ਸਾਲ ਹੋ ਗਏ ਜੀ ਗਾਇਬ ਹੋਏ ਨੂੰ।
ਉਹਦਾ ਕਾਰਨ ਕੀ ਹੈ? ਉਹਦੇ ਨਾਲ ਚੱਕਰ ਸੀ?
ਉਹਦੇ ਨਾਲ ਚੱਕਰ ਆ ਜੀ, ਫਿਰਦਾ ਤੁਰਦਾ ਉਹਦੇ ਨਾਲ ਹੀ ਸੀਗਾ। ਉਹ- ਉਹਨੂੰ ਕੁੱਟਦੇ ਮਾਰਦੇ ਆ, ਬੰਨ੍ਹ ਕੇ ਬਿਠਾਇਆ ਕਿਸਮ ਦਾ।
ਕੱਲ੍ਹ ਮੈਂ ਉਹਨਾਂ ਦੇ ਘਰੇ ਗਈ ਜ਼ਰੂਰ ਸੀ ਸਾਹਿਲ ਦੇ। ਮੇਰੇ ਨਾਲ ਸਾਲ ਭਰ ਰਿਹਾ ਉਹ, ਸਾਡੇ ਨਾਲ ਵਧੀਆ ਚੱਲਦਾ ਸੀ। ਮੈਨੂੰ ਪਾਰਕ 'ਚ ਮਿਲਿਆ ਸੀਗਾ ਉਹ, ਸਾਲ ਰਿਹਾ। ਮੈਂ ਆਪਣੇ ਘਰਦਿਆਂ ਦੇ ਵਰਖਲਾਫ ਹੋ ਕੇ ਉਹਦੇ ਨਾਲ ਰਹੀ ਸੀਗੀ, ਠੀਕ ਹੈ। ਹੁਣ ਉਹ ਮੈਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਰਹਿਣਾ ਨਹੀਂ। ਪਹਿਲੇ ਉਹ ਵਿਆਹਿਆ ਵੀ ਸੀਗਾ, ਸਾਰਾ ਕੁਝ ਮੈਨੂੰ ਬਾਅਦ 'ਚੋਂ ਪਤਾ ਚੱਲਿਆ। ਉਹਦੀ ਇੱਕ ਬੇਟੀ ਵੀ ਹੈਗੀ ਹੈ ਸਾਲ ਦੀ।
ਠੀਕ ਹੈ, ਮੈਂ ਇਹ ਚਾਹੁੰਦੀ ਹਾਂ ਕਿ ਉਹ ਮੈਨੂੰ ਧਮਕੀਆਂ ਨਾ ਦੇਵੇ, ਕੁਛ ਨਾ ਦੇਵੇ, ਮੈਂ ਉਹਦੇ ਤੋਂ ਕੁਛ ਨਹੀਂ ਚਾਹੁੰਦੀ। ਉਹਦੇ ਨਾਲ ਉਹਨਾਂ ਦੇ ਘਰੇ ਨਾ ਅਸੀਂ ਇੱਟਾਂ ਮਾਰੀਆਂ, ਕੁਛ ਨਹੀਂ ਕੀਤਾ। ਮੈਂ ਇਕੱਲੀ ਗਈ ਸੀ, ਨਾਲੇ ਕੋਈ ਵੀ ਨਹੀਂ ਨਾਲ ਘਰੇ ਗਿਆ ਸੀ ਮੇਰੇ, ਮੈਂ ਇਕੱਲੀ ਗਈ ਸੀ ਉਹਨਾਂ ਦੇ ਘਰੇ। ਔਰ ਮੈਂ ਇੱਟ ਜ਼ਰੂਰ ਮਾਰੀ, ਪਰ ਉਹਨਾਂ ਦੇ ਗੇਟ 'ਤੇ ਮਾਰੀ ਸਭ ਤੋਂ ਨੀਚੇ, ਉਹ ਕਿਸੇ 'ਤੇ ਲੱਗੀ ਵੀ ਨਹੀਂ, ਕੰਧ 'ਤੇ ਲੱਗੀ ਸੀਗੀ ਉਹ ਇੱਟ। ਉੱਪਰ ਅਸੀਂ ਇੱਟਾਂ ਨਹੀਂ ਮਾਰੀਆਂ। ਸਾਰਾ ਕੁਛ ਉਹ ਝੂਠ ਬੋਲ ਰਿਹਾ, ਜੋ ਕੁਛ ਵੀ ਕਹਿ ਰਿਹਾ। ਮੈਂ ਇੰਨਾ ਚਾਹੁੰਦੀ ਹਾਂ ਕਿ ਉਹ ਬਸ ਮੈਨੂੰ ਪਰੇਸ਼ਾਨ ਨਾ ਕਰੇ।
ਗੀਤਾ ਨਗਰ ਤੋਂ ਕੰਪਲੇਂਟ ਸਾਨੂੰ ਚੌ ਪੱਚੀ ਤਰੀਕ ਨੂੰ ਮਿਲੀ ਸੀ, ਹਰਪਾਲ ਸਿੰਘ ਨੇ ਲਿਖਾਈ ਆ। ਉਹਦੀ ਪੜਤਾਲ ਕਰ ਰਹੇ ਹਾਂ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਉਹ ਕੀਤੀ ਜਾਊਗੀ।